ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਕੰਵਲ ਜਦ ਆਪਣੀ ਮੰਮੀ ਨੂੰ ਲੈ ਕੇ ਹੋਸਪਿਟਲ ਚਲਾ ਜਾਂਦਾ ਹੈ, ਕਿਉਂਕਿ ਉਸਦੀ ਮੰਮੀ ਦਾ ਆਪਰੇਟ ਹੋਣਾ ਹੁੰਦਾ ਹੈ, ਤੇ ਪਿੱਛੋਂ ਪਿੰਕੀ ਕੀ ਕਰਦੀ ਆ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਕੰਵਲ ਦੇ ਜਾਣ ਤੋਂ ਬਾਅਦ ਪਿੰਕੀ ਨੂੰ ਹੋਰ ਵੀ ਮੌਜਾਂ ਲੱਗ ਜਾਂਦੀਆਂ ਨੇ, ਕਿਉਂਕਿ ਪਹਿਲਾਂ ਤਾਂ ਉਸਨੂੰ ਥੋੜ੍ਹਾ ਡਰ ਵੀ ਹੁੰਦਾ ਹੈ ਕਿ ਕਿਤੇ ਮੇਰੀ ਕੋਈ ਗੱਲ ਨਾ ਸੁਣ ਲਵੇ। ਸੋ ਉਸ ਤੋਂ ਬਾਅਦ ਉਹ ਬੜੇ ਖੁੱਲ੍ਹ ਕੇ ਫੋਨ 'ਤੇ ਗੱਲਾਂ ਕਰਦੀ ਆ ਅਤੇ ਇੱਥੋਂ ਤੱਕ ਕਿ ਸਾਰਾ ਸਾਰਾ ਦਿਨ ਅਤੇ ਰਾਤ ਫੋਨ 'ਤੇ ਹੀ ਲੱਗੀ ਰਹਿੰਦੀ ਆ, ਪਰ ਉਸਨੂੰ ਨਹੀਂ ਪਤਾ ਕਿ ਕੰਵਲ ਅਚਾਨਕ ਘਰੇ ਵੀ ਆ ਸਕਦਾ ਹੈ। ਸੋ ਉੱਧਰ ਕੰਵਲ ਆਪਣੀ ਮੰਮੀ ਦਾ ਆਪਰੇਟ ਕਰਵਾ ਦਿੰਦਾ ਹੈ ਅਤੇ ਆਪਣੀ ਮੰਮੀ ਦੇ ਕੋਲ ਹੀ ਰਹਿੰਦਾ ਹੈ, ਕਿਉਂਕਿ 2 ਦਿਨ ਉਸਨੇ ਹੋਸਪਿਟਲ ਹੀ ਰਹਿਣਾ ਹੁੰਦਾ ਹੈ। ਅਤੇ ਜਦ ਵਿੱਕੀ ਵੀ ਪਤਾ ਲੈਣ ਲਈ ਜਾਂਦਾ ਹੈ ਅਤੇ ਵਿੱਕੀ ਨੂੰ ਉੱਥੇ ਬਿਠਾ ਕੇ ਕੰਵਲ ਕਹਿ ਦਿੰਦਾ ਹੈ ਕਿ ਚੱਲ ਮੈਂ ਇੱਕ ਵਾਰੀ ਘਰੋਂ ਕੱਪੜੇ ਵਗੈਰਾ ਬਦਲ ਕੇ, ਨਹਾ ਕੇ ਚਲਾ ਜਾਂਦਾ ਆ ਜਾਂਦਾ ਏ ਅਤੇ ਤੂੰ ਇੱਥੇ ਬੈਠ। ਸੋ ਵਿੱਕੀ ਉੱਥੇ ਬੈਠ ਜਾਂਦਾ ਏ ਅਤੇ ਕੰਵਲ ਜਦ ਘਰ ਆਉਂਦਾ ਏ ਅਤੇ ਉਹ ਵੇਖਦਾ ਏ ਪਿੰਕੀ ਫੋਨ 'ਤੇ ਗੱਲਾਂ ਕਰ ਰਹੀ ਹੁੰਦੀ ਆ। ਉਹ ਪਿੱਛੋਂ ਦੀ ਹੌਲੀ ਹੌਲੀ ਗੱਲਾਂ ਸੁਣਦਾ ਏ। ਉਸਨੂੰ ਗੱਲਾਂ ਦੀ ਸਮਝ ਤਾਂ ਨਹੀਂ ਆਉਂਦੀ ਕਿ ਗੱਲਾਂ ਕੀ ਹੋ ਰਹੀਆਂ ਨੇ, ਪਰ ਉਸਨੂੰ ਸ਼ੱਕ ਪੈ ਜਾਂਦਾ ਏ ਕਿ ਇਹ ਬਹੁਤ ਹੱਸ ਹੱਸ ਕੇ ਗੱਲਾਂ ਕਰ ਰਹੀ ਆ, ਕੋਈ ਤਾਂ ਗੱਲ ਜ਼ਰੂਰ ਆ। ਸੋ ਜਦ ਉਹ ਕੰਵਲ ਨੂੰ ਵੇਖਦੀ ਆ ਤੇ ਉਸਦੇ ਰੰਗ ਉੱਡ ਜਾਂਦੇ ਨੇ ਤੇ ਨਾਲ ਹੀ ਫੋਨ ਕੱਟ ਦਿੰਦੀ ਆ ਤੇ ਫੋਨ ਵਿੱਚੋਂ ਨੰਬਰ ਡਿਲੀਟ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਕੰਵਲ ਇੱਕਦਮ ਉਸਦਾ ਫੋਨ ਫੜ ਲੈਂਦਾ ਹੈ। ਕੰਵਲ ਦੇ ਕੋਲੋਂ ਉਹ ਆਪਣਾ ਫੋਨ ਖੋਹਣ ਦੀ ਕੋਸ਼ਿਸ਼ ਕਰਦੀ ਆ ਤੇ ਲੜਾਈ ਹੋਣ ਲੱਗ ਜਾਂਦੀ ਆ। ਕੰਵਲ ਉਸਨੂੰ ਕਹਿੰਦਾ ਹੈ ਕਿ ਤੂੰ ਕਿਸ ਦੇ ਨਾਲ ਇੰਨਾ ਚਿਰ ਗੱਲਾਂ ਕਰ ਰਹੀ ਸੀ? ਮੈਂ ਤੈਨੂੰ ਦੇਖਿਆ ਜਦੋਂ ਦਾ ਫੋਨ 'ਤੇ ਲੱਗੀ ਸੀ ਤੇ ਤੂੰ ਮੈਨੂੰ ਵੇਖ ਕੇ ਇੱਕਦਮ ਫੋਨ ਵੀ ਕੱਟ ਦਿੱਤਾ ਤੇ ਹੁਣ ਨੰਬਰ ਵੀ ਡਿਲੀਟ ਕਰ ਦਿੱਤਾ। ਉਹ ਅੱਗੋਂ ਕਹਿਣ ਲੱਗ ਪੈਂਦੀ ਆ ਕਿ ਮੇਰੀ ਤਾਂ ਮੰਮੀ ਦਾ ਫੋਨ ਆ ਰਿਹਾ ਸੀ, ਬਹਾਨੇ ਬਣਾਉਣ ਲੱਗ ਪੈਂਦੀ ਆ। ਪਰ ਕੰਵਲ ਨੂੰ ਸ਼ੱਕ ਪੈ ਜਾਂਦਾ ਹੈ ਕਿ ਕੋਈ ਨਾ ਕੋਈ ਗੱਲ ਜ਼ਰੂਰ ਆ, ਇਸ ਕਰਕੇ ਉਹ ਉਸਨੂੰ ਉਸ ਟਾਈਮ ਕੁਛ ਨਹੀਂ ਕਹਿੰਦਾ, ਕਿਉਂਕਿ ਉਹ ਘਰੇ ਕੱਪੜੇ ਵਗੈਰਾ ਚੇਂਜ ਕਰਨ ਲਈ ਆਇਆ ਹੁੰਦਾ ਹੈ ਅਤੇ ਨਾਲੇ ਰੋਟੀ ਲੈਣ ਲਈ। ਸੋ ਉਹ ਪਿੰਕੀ ਨੂੰ ਕਹਿੰਦਾ ਹੈ ਕਿ ਰੋਟੀ ਪੈਕ ਕਰ ਦੇ, ਮੈਂ ਹੋਸਪਿਟਲ ਫੇਰ ਲੈ ਕੇ ਜਾਣੀ ਆ ਅਤੇ ਅੱਜ ਰਾਤ ਵੀ ਉੱਥੇ ਹੀ ਰਹਿਣਾ ਹੈ। ਉਹ ਜਲਦੀ ਜਲਦੀ ਰੋਟੀ ਬਣਾਉਣ ਲੱਗ ਪੈਂਦੀ ਆ। ਉਸਨੂੰ ਹੁੰਦਾ ਹੈ ਕਿ ਚੱਲ ਇਹ ਫੇਰ ਜਲਦੀ ਤੋਂ ਉੱਥੇ ਹੀ ਚਲਾ ਜਾਵੇ, ਪਰ ਕੰਵਲ ਸਾਰਾ ਰਾਹ ਗੱਡੀ ਵਿੱਚ ਸੋਚਦਾ ਜਾਂਦਾ ਹੈ ਕਿ ਇਹ ਕਿਸ ਨਾਲ ਗੱਲਾਂ ਕਰਦੀ ਹੋਵੇ, ਇੱਕ ਤਾਂ ਆਪਣੇ ਫੋਨ ਦਾ ਵੀ ਲੌਕ ਨਹੀਂ ਖੋਲ੍ਹਦੀ। ਕੰਵਲ ਸੋਚਦਾ ਹੈ ਕਿ ਇਹ ਕਿਸੇ ਨਾਲ ਗੱਲਾਂ ਵੀ ਕਰ ਰਹੀ ਸੀ, ਜਦ ਮੈਂ ਇਸਦਾ ਫੋਨ ਵੇਖਿਆ ਤੇ ਨੰਬਰ ਡਿਲੀਟ ਕਰ ਦਿੱਤਾ ਸੀ। ਉਹਦੇ ਦਿਮਾਗ ਵਿੱਚ ਬਹੁਤ ਜ਼ਿਆਦਾ ਸ਼ੱਕ ਪੈਦਾ ਹੋ ਰਿਹਾ ਹੁੰਦਾ ਹੈ ਤੇ ਉਹ ਟੈਨਸ਼ਨ ਲੈਂਦਾ ਇੱਦਾਂ ਹੀ ਚਲਾ ਜਾਂਦਾ ਹੈ। ਉੱਥੇ ਜਾ ਕੇ ਉਹ ਵਿੱਕੀ ਨੂੰ ਘਰ ਭੇਜ ਦਿੰਦਾ ਹੈ ਤੇ ਉੱਧਰ ਸੰਦੀਪ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੁੰਦੀ ਆ, ਕਿਉਂਕਿ ਸੰਦੀਪ ਦਾ ਰਿਸ਼ਤਾ ਜਿਵੇਂ ਕਿ ਉਸਦੇ ਮਾਮੇ ਦੀ ਨੂੰਹ ਕਰਵਾ ਰਹੀ ਹੁੰਦੀ ਆ ਤੇ ਉਹ ਆਪਣੇ ਭਰਾ ਨੂੰ ਹੀ ਰਿਸ਼ਤਾ ਕਰਾਉਣਾ ਚਾਹੁੰਦੀ ਆ, ਪਰ ਉਧਰ ਉਸਦੇ ਭਰਾ ਨੇ ਇਹ ਸੋਚਿਆ ਹੋਇਆ ਹੈ ਕਿ ਸੰਦੀਪ ਦੀ ਕੁੜੀ ਨੂੰ ਮੈਂ ਆਪਣੇ ਕੋਲ ਨਹੀਂ ਰੱਖਣਾ। ਤੇ ਮਾਮੇ ਦੀ ਨੂੰਹ ਜੀਤਾ ਦੇ ਨਾਲ ਗੱਲਾਂ ਕਰਨ ਲੱਗ ਪੈਂਦੀ ਹੈ ਤੇ ਜੀਤਾ ਨੂੰ ਆਪਣੇ ਪਿੱਛੇ ਲਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਕਹਿੰਦੀ ਹੈ ਕਿ ਤੂੰ ਤਾਂ ਸਮਝ ਸਕਦੀ ਆ ਕਿ ਅੱਜ ਕੱਲ੍ਹ ਬੇਗਾਨੇ ਧੀ ਪੁੱਤ ਨੂੰ ਕੌਣ ਗਲ ਨਾਲ ਲਾਉਂਦਾ ਏ। ਜੇਕਰ ਉਹ ਕੁੜੀ ਨੂੰ ਨਾ ਵੀ ਰੱਖਣਗੇ ਤੇ ਤੁਸੀਂ ਰੱਖ ਲਿਓ, ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਮੈਂ ਖਰਚਾ ਦਵਾ ਦੇਵਾਂਗੀ। ਪਰ ਜੀਤਾ ਨੂੰ ਇਹ ਗੱਲ ਮਨਜ਼ੂਰ ਨਹੀਂ ਹੁੰਦੀ। ਸੋ ਜੇਕਰ ਤੁਹਾਨੂੰ ਇਹ ਕਹਾਣੀ, ਇਹ ਵੀਡੀਓ, ਇਹ ਸਟੋਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।